ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਪਾਵੇ। ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ, ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ। ਸਿਰ ਤੇ ਕਲਗੀ ਸੋਹੇ, ਹੱਥ ਵਿੱਚ ਤੇਗ ਮਾਰੇ ਲਿਸ਼ਕਾਰੇ। ਸਿਰ ਤੇ ਕਲਗੀ ਸੋਹੇ, ਹੱਥ ਵਿੱਚ ਤੇਗ ਮਾਰੇ ਲਿਸ਼ਕਾਰੇ। ਤੇਰੇ ਜਿਹਾ ਨਾ ਦਾਨੀ ਜਗ ਤੇ ਜੋ ਪੁੱਤਰਾਂ ਨੂੰ ਵਾਰੇ। ਤੇਰੇ ਜਿਹਾ ਨਾ ਦਾਨੀ ਜਗ ਤੇ ਜੋ ਪੁੱਤਰਾਂ ਨੂੰ ਵਾਰੇ। ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ, ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ। ਵਿੱਚ ਅਨੰਦਪੁਰ ਮੇਰੇ ਪ੍ਰੀਤਮ ਕੀਤੇ ਚੋਜ ਨਿਆਰੇ। ਧਾਰ ਖੰਡੇ ਦੀ ਵਿੱਚੋਂ ਪ੍ਰਗਟ ਕੀਤੇ ਪੰਜ ਪਿਆਰੇ। ਵਿੱਚ ਅਨੰਦਪੁਰ ਮੇਰੇ ਪ੍ਰੀਤਮ ਕੀਤੇ ਚੋਜ ਨਿਆਰੇ। ਧਾਰ ਖੰਡੇ ਦੀ ਵਿੱਚੋਂ ਪ੍ਰਗਟ ਕੀਤੇ ਪੰਜ ਪਿਆਰੇ। ਅੰਮ੍ਰਿਤ ਦੀ ਘੁੱਟ ਪੀ ਕੇ ਚਿੜੀਆਂ ਵੇਖੋ ਬਾਜ ਵੰਗਾਰੇ। ਅੰਮ੍ਰਿਤ ਦੀ ਘੁੱਟ ਪੀ ਕੇ ਚਿੜੀਆਂ ਵੇਖੋ ਬਾਜ ਵੰਗਾਰੇ। ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ, ਮਾਂ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ।
ਜੀ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਪਾਵੇ। ਗੁਰਵਰ ਅਕਾਲ ਚਿੱਟੀਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਧ ਬਾਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਸਦਾ ਅਕਾਲ ਅਕਾਲ ਹੀ ਅਕਾਲ। ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।